ਦੂਜਾ ਹੰਦਵਾਲ ਦੇ ਵਿੱਚ ਤੇ ਤੀਜਾ ਬੇਲੇ ਸਰਿਆਣੇ ਨਾਮਨਗਰ ਦੇ ਵਿੱਚ, ਇੱਕ ਚੱਕ ਮੀਰਪੁਰ ਦੇ ਵਿੱਚ, ਚਾਰ ਤੇ ਪੰਜਵਾਂ ਸਾਡਾ ਤਲਵਾੜੇ ਦੇ ਭੋਲ ਵਧਵਾਨੀਆਂ ਦੇ ਵਿੱਚ। ਇਹਨਾਂ ਪੰਜਾਂ ਸਟੋਨ ਕ੍ਰੈਸ਼ਰਾਂ ਦੇ, ਜਦ ਕਿ ਪਿਛਲੇ 10 ਮਹੀਨਿਆਂ ਤੋਂ ਇਸ ਖਿੱਤੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਲੋਕ ਲੜ ਰਹੇ ਆ, ਬੋਲ ਰਹੇ ਆ, ਉਹਨਾਂ ਤੋਂ ਪਹਿਲਾਂ ਵੀ ਕਈ ਸਾਲਾਂ ਤੋਂ ਬੋਲ ਰਹੇ ਆ। ਪ੍ਰਸ਼ਾਸਨ ਤੇ ਉਹਦੇ ਉੱਪਰ ਬੈਠੀ ਹੋਈ ਸਰਕਾਰ ਜਿਹੜੀ ਇਹ ਕਹਿੰਦੀ ਹੈ ਕਿ ਅਸੀਂ ਮਾਈਨਿੰਗ ਮਾਫੀਆ ਨੂੰ ਨੱਥ ਪਾਵਾਂਗੇ। ਭਗਵੰਤ ਮਾਨ ਇਹੀ ਕਹਿੰਦਾ ਰਿਹਾ ਨਾ ਵੀ ਮੈਂ ਆਮ ਬੰਦਾ ਆ, ਆਮ ਲੋਕਾਂ ਦੇ ਲਈ ਕੰਮ ਕਰਾਂਗਾ। ਆਮ ਲੋਕ ਤਾਂ ਅਸੀਂ ਤੁਸੀਂ ਆ ਜਿਹੜੇ ਮਾਰੇ ਜਾ ਰਹੇ। ਇਹ ਅੱਜ ਦੀ ਲੜਾਈ ਦੇ ਵਿੱਚ ਤੁਹਾਨੂੰ ਇਕੱਠੇ ਕਰਨ ਦਾ, ਹੌਸਲਾ ਦੇਣ ਦਾ, ਇਹ ਇਕੱਠ ਕਰਨ ਦਾ ਮੁੱਖ ਤੌਰ ਤੇ ਮਕਸਦ ਹੈ, ਕਿਉਂਕਿ ਮਾਈਨਿੰਗ ਦੇ ਖਿਲਾਫ ਲੜਾਈ ਨੂੰ ਖੇਰੂ ਖੇਰੂ ਕਰਨ ਦੇ ਲਈ ਯਤਨ ਲੰਬੇ ਹੋਏ ਆ। ਤੁਸੀਂ ਲੈਕਚਰਰ ਜਿਹੜੇ ਸਾਡੇ ਸੁਰਿੰਦਰ ਹੁਣਾਂ ਦੀ ਗੱਲ ਸੁਣੀ ਹੈ, ਇਹਨਾਂ ਦੇ ਘਰ ਘਰ ਤੱਕ ਗਿਆ ਮਾਈਨਿੰਗ ਮਾਫੀਆ ਚੱਕ ਮੀਰਪੁਰ ਦੇ, ਕਿਉਂਕਿ ਇਹ ਆਪਣੇ ਪਿੰਡ ਦੇ ਵਿੱਚੋਂ ਗੱਡੀਆਂ ਨਹੀਂ ਟੱਪਣ ਦਿੰਦੇ। ਹੰਦਵਾਲ ਦੇ ਵਿੱਚ ਲੋਕਾਂ ਨੂੰ ਲਗਾਤਾਰ ਦਲਣ ਦੀ ਕੋਸ਼ਿਸ਼ ਕੀਤੀ ਹੈ ਮਾਈਨਿੰਗ ਮਾਫੀਆ ਨੇ। ਟੋਟਿਆਂ ਦੇ ਵਿੱਚ ਲਗਾਤਾਰ ਅਜਿਹੇ ਕੰਮ ਵਾਪਰੇ, ਲੋਕ ਫਿਰ ਖੜੇ ਆ। ਹਿਮਾਚਲ ਜਿਹੜੇ ਬੇਲੇ ਠਾਕਰਾ ਤੋਂ ਸਾਡੇ ਸਾਥੀ ਆ, ਇਹਨਾਂ ਦਾ ਇਲਾਕਾ ਰੁੜ ਗਿਆ ਸੀਗਾ ਮਾਈਨਿੰਗ ਕਰਕੇ 2023 ਦੇ ਵਿੱਚ, ਕੋਈ ਨਹੀਂ ਸਾਰ ਲੈਣ ਆਇਆ ਇੱਥੇ, ਵੜਿਆ ਹੀ ਨਹੀਂ ਕੋਈ, ਚਾਹੇ ਪੰਜਾਬ ਸਰਕਾਰ ਦਾ ਵੱਡਾ ਮੁੱਖ ਮੰਤਰੀ ਹੈ ਤੇ ਚਾਹੇ ਇੱਥੋਂ ਦੇ ਪ੍ਰਧਾਨ ਹੈ। ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਮੁਕੇਰੀਆਂ ਦਾ ਜੀਐਸ ਮੁਲਤਾਨੀ। ਬੜੀਆਂ ਮੀਟਿੰਗਾਂ ਹੁੰਦੀਆਂ ਪਰ ਮਾਈਨਿੰਗ ਦੀ ਖੈਰ ਨਹੀਂ ਹੈ। ਪਹਿਲਾਂ ਜ਼ਰੂਰ ਵੀਡੀਓ ਪੈਂਦੀਆਂ ਰਹੀਆਂ ਵੀ ਮਾਈਨਿੰਗ ਬੰਦ ਕਰਾਵਾਂਗੇ, ਮਾਈਨਿੰਗ ਬੰਦ ਕਰਾਵਾਂਗੇ, ਤੇ ਇੱਧਰੋਂ ਦਸੂਹੇ ਦਾ ਐਮਐਲਏ ਹੈ ਜਿਹਨੇ ਵਾਅਦਾ ਕੀਤਾ ਵੀ ਮੈਂ ਆਪਣੇ ਰਾਜ ਦੇ ਵਿੱਚ ਕੋਈ ਕ੍ਰੈਸ਼ਰ ਨਹੀਂ ਲੱਗਣ ਦਵਾਂਗਾ, ਤੇ ਭੋਲ ਵਧਵਾਣੀਆਂ ਦੇ ਵਿੱਚ ਦਿਨ ਰਾਤ ਉੱਥੇ ਪਟਾਈ ਹੁੰਦੀ ਹੈ। ਬੈਠਾ ਇੱਥੇ ਪ੍ਰਸ਼ਾਸਨ, ਕਦੀ ਨਹੀਂ ਬੰਦ ਕਰਾਂਦਾ। ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਨਾਂ ਲੋਕਾਂ ਤੇ ਕ੍ਰਿਮੀਨਲ ਧਾਰਾਵਾਂ ਦਰਜ ਕਰਕੇ ਇਹਨਾਂ ਨੂੰ ਠੋਕਣਾ ਚਾਹੀਦਾ ਅੰਦਰ। ਇਹ ਉਹਨਾਂ ਨੂੰ ਭੁਲੇਖਾ ਕਿ ਲੋਕ ਗਰੀਬ ਹੈ, ਕੁਝ ਨਹੀਂ ਕਰ ਸਕਦੇ, ਕ੍ਰੈਸ਼ਰ ਵਾਲੇ ਫੋਨ ਕਰਕੇ ਧਮਕਾਉਂਦੇ ਆ। ਮੈਂ ਠੋਕ ਕੇ ਗੱਲ ਕਹਿਣਾ, ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਤੇ ਤੁਹਾਡਾ ਬਾਲ ਨਹੀਂ ਲੱਭਣ ਦੇਣਾ ਅਸੀਂ ਇਸ ਖਿੱਤੇ ਦੇ ਵਿੱਚ, ਬਾਲ ਨਹੀਂ ਲੱਭਣ ਦੇਣਾ। ਇਹ ਇਲਾਕਾ ਉਹ ਹੈ, ਇੱਥੋਂ ਦੇ ਵੱਡੇ ਘੜੰਮ ਚੌਧਰੀ, ਵੱਡੇ ਘੜੰਮ ਚੌਧਰੀ ਇੱਥੇ ਬਰੋਟਾ ਪਿੰਡ ਹੈ, ਜਿਹੜਾ ਸਮਝਦਾ ਸੀਗਾ ਵੀ ਮੇਰੇ ਤੋਂ ਵੱਡਾ ਇੱਥੇ ਕੋਈ ਹੋ ਨਹੀਂ ਸਕਦਾ। ਤੇ ਲੋਕਾਂ ਨੇ ਇਤਿਹਾਸ ਤੈਅ ਕੀਤਾ ਇੱਥੋਂ ਦਾ, ਉਹ ਬੰਦੇ ਦਾ ਨਾਂ ਕੋਈ ਖੁਰਾ ਸਰਦਾਰ ਕੱਢ ਲਓ, ਬੰਦੇ ਦਾ ਕੋਈ ਪਤਾ ਹੀ ਨਹੀਂ ਹੈ ਵੀ ਉਹ ਹੈ ਕਿੱਥੇ ਹੈ। ਮਾਤੜ ਬੰਦਿਆਂ ਨੇ ਗਾਇਬ ਕਰ ਦਿੱਤਾ ਸੀਗਾ, ਇਤਿਹਾਸ ਗਵਾਹ ਹੈ। ਇਹ ਉਹ ਇਲਾਕਾ ਹੈ ਵੀ ਜਦੋਂ ਬੀਬੀਐਮਬੀ ਦੇ ਵਿੱਚ 88 ਦਾ ਫਲੱਡ ਆਇਆ ਤੇ ਚੇਅਰਮੈਨ ਨੂੰ ਜਾ ਕੇ ਚੰਡੀਗੜ੍ਹ ਠੋਕਿਆ ਸੀਗਾ। ਇਹ ਉਹ ਲੋਕ ਹੈ। ਇਹ ਭੁਲੇਖਾ ਇਸ ਗੱਲ ਦਾ ਕ੍ਰੈਸ਼ਰ ਮਾਲਕਾਂ ਨੂੰ ਕਿ ਆ ਜਾਂਦੇ ਜਲੰਧਰ ਤੋਂ ਵੀ ਮੈਂ ਉੱਥੋਂ ਆ ਕੇ ਕ੍ਰੈਸ਼ਰ ਖੋਲ ਰਿਹਾ ਜੀ, ਸਾਨੂੰ ਮਿਲਾ ਦਿਓ ਲੋਕ। ਇਹ ਹੈ ਲੋਕ, ਆ ਕੇ ਮਿਲੋ ਲੋਕਾਂ ਨੂੰ, ਇਹਨਾਂ ਨੂੰ ਤਕਲੀਫ ਹੈ, ਕਿਉਂਕਿ ਹੜ੍ਹ ਦੇ ਵੇਲੇ ਤੁਸੀਂ ਤਾਂ ਗੱਡੀਆਂ ਛੱਡ ਕੇ ਭੱਜ ਗਏ ਸੀਗੇ। ਇੱਥੇ ਹੀ ਹੈ ਨਾ ਕਰਮਜੋਤ ਕ੍ਰੈਸ਼ਰ, ਉਹ ਐਚਪੀ ਵਾਲਾ, ਤੇ ਜਦੋਂ ਬੇਲਾ ਠਾਕਰਾ ਰੁੜਿਆ, ਨਵਾਂ ਘਰ ਰੁੜਿਆ, ਤੇ ਕ੍ਰੈਸ਼ਰ ਦਾ ਮਾਲਕ ਇੱਕ ਨਹੀਂ ਟੱਕਰਿਆ ਇੱਥੇ, ਦੌੜ ਕੇ ਸਾਰੇ।
ਤੇ ਲੋਕਾਂ ਦੇ ਲਈ ਅੱਜ ਵੀ ਸੜਕ ਉਹ ਟੁੱਟੀ ਹੋਈ ਹੈ, ਜਿਹੜਾ ਸਾਡੀ ਰਿਸ਼ਤੇਦਾਰੀ ਹੈ ਹਿਮਾਚਲ ਪੰਜਾਬ ਦੇ ਨਾਲ। ਅਸੀਂ ਅੱਜ ਵੀ ਆਪਣੇ ਖੇਤਾਂ 'ਚ ਨਹੀਂ ਜਾ ਸਕਦੇ। ਇਹ ਬੇਲਾ, ਇਹ ਸਾਡੇ 'ਚ ਲੋਕ ਆਏ ਆ, ਰਾਤ ਜ਼ਿਕਰ ਕੀਤਾ, ਗੁੰਡਾਗਰਦੀ ਕਰਨ ਦਾ ਕੋਈ ਕਸਰ ਨਹੀਂ ਛੱਡੀ ਉੱਥੇ ਢਾਬਿਆਂ ਦੇ ਵਿੱਚ। ਮੇਰੀ ਜ਼ਮੀਨ ਹੈ, ਮੈਂ ਇਹ ਫਲਾਨਾ ਕਰੂੰਗਾ। ਤੇਰੀ ਜ਼ਮੀਨ ਹੋ ਸਕਦੀ ਹੈ ਕਿੱਲਾ 2 ਕਿੱਲਾ, ਪਰ ਇਹ ਹਵਾ ਤੇਰੇ ਪਿਓ ਦੀ ਨਹੀਂ ਹੈ। ਇਹ ਹਵਾ ਇੱਥੋਂ ਦੇ ਭਾਰਤ ਦੇ, ਇੱਥੋਂ ਦੇ ਬਸਣ ਵਾਲੇ ਲੋਕਾਂ ਦੀ ਹੈ। ਉਸ ਹਵਾ ਨੂੰ ਪੋਲਿਊਸ਼ਨ ਕਰਨ ਦਾ ਕਿਸੇ ਕ੍ਰੈਸ਼ਰ ਮਾਲਕ ਕੋਲ ਅਧਿਕਾਰ ਨਹੀਂ, ਇੱਥੋਂ ਦੇ ਡੀਸੀ ਕੋਲ ਅਧਿਕਾਰ ਨਹੀਂ, ਪੋਲਿਊਸ਼ਨ ਕੰਟਰੋਲ ਬੋਰਡ ਦੇ ਐਕਸੀਅਨ ਕੋਲ ਅਧਿਕਾਰ ਨਹੀਂ, ਜਿਹੜਾ ਇਹ ਕਹਿੰਦਾ ਕਿ ਮੈਨੂੰ ਐਸਡੀਐਮ ਨੇ ਪਰਮਿਸ਼ਨਾਂ ਦਿੱਤੀਆਂ ਨੇ। ਅੱਜ ਦਾ ਇਕੱਠ ਕਰਕੇ ਐਸਡੀਐਮ ਮੁਕੇਰੀਆਂ ਨੂੰ ਇਹ ਦੱਸਣ ਲੱਗੇ ਆ, ਜਿਹੜੀ ਅੱਜ ਦੀ ਡੀਸੀ ਹੈ ਕੋਮਲ ਮਿੱਤਲ, ਉਹਨੂੰ ਇਹਨਾਂ ਖਿੱਤਿਆਂ ਦੇ ਵਿੱਚ, ਇਹਨਾਂ ਖੱਡਿਆਂ ਦੇ ਵਿੱਚ ਘੁਮਾਇਆ ਸੀਗਾ 2017 ਚ ਅਸੀਂ। ਇਹ ਗੱਲ ਕਹੀ ਸੀਗੀ ਉਹਨੂੰ ਵੀ ਤੂੰ ਜਿੰਨੀ ਮਰਜ਼ੀ ਮਦਦ ਕਰ ਲੈ ਕ੍ਰੈਸ਼ਰ ਵਾਲਿਆਂ ਦੀ, ਸਾਡਾ ਨਾਂ ਬਦਲ ਦਿਆ ਜੇ ਇੱਥੋਂ ਕੋਈ ਗੱਡੀ ਟੱਪਣ ਦੇਵਾਂਗੇ। ਕਹਿੰਦੇ ਟੋਟਿਆਂ ਦੇ ਵਿੱਚੋਂ ਕੋਈ ਗੱਡੀ ਟੱਪ ਸਕਦੀ ਹੈ, ਕਹਿੰਦੇ ਚੱਕ ਮੀਰਪੁਰ ਦੇ ਵਿੱਚੋਂ ਕੋਈ ਗੱਡੀ ਟੱਪਦੀ ਹੈ, ਕਹਿੰਦੇ ਹੰਦੋਆ ਦੇ ਵਿੱਚੋਂ ਕੋਈ ਗੱਡੀ ਟੱਪਦੀ ਹੈ। ਨਵੇਂ ਰਸਤੇ ਇਲੀਗਲ ਕੱਢ ਲਏ ਇਹਨਾਂ ਨੇ। ਗੱਲ ਅਗਲੀ ਆ ਹੁਣ, ਕਿਉਂਕਿ ਲੋਕਾਂ ਦਾ ਜਿਹੜਾ ਸਬਰ ਹੈ, ਹੁਣ ਪਾਣੀ ਹੈ ਜਿਹੜਾ ਸਿਰ ਤੋਂ ਲੰਘ ਗਿਆ, ਸਾਡੇ ਸਾਹਮਣੇ ਹੈ। ਜੇ ਕ੍ਰੈਸ਼ਰਾਂ ਦੇ ਵਿਰੁੱਧ ਲੋਕ ਬੋਲੇ ਨਾ, ਇਹ ਦੁਕਾਨਦਾਰ ਨਾ ਬੋਲੇ, ਇੱਥੋਂ ਸੁਣਨ ਵਾਲੇ ਲੋਕ ਨਾ ਬੋਲੇ, ਇਹ ਕੋਈ ਮਜਮਾ ਨਹੀਂ ਅਸੀਂ ਲਾ ਰਹੇ, ਦੁੱਖ ਹੈ, ਤਕਲੀਫ ਹੈ। ਇਹ ਨਹੀਂ ਰਹਿਣੀਆਂ ਤੁਹਾਡੀਆਂ ਦੁਕਾਨਾਂ। ਤੁਹਾਡੀ ਦੁਕਾਨ ਤੇ ਕਿਸੇ ਨੇ ਰਾਸ਼ਨ ਖਰੀਦਣ ਨਹੀਂ ਆਉਣਾ, ਕਿਉਂਕਿ ਲੋਕ ਹੀ ਨਹੀਂ ਰਹਿਣੇ ਇੱਥੇ। ਕੁਦਰਤ ਦੇ ਅੱਗੇ ਕੋਈ ਜ਼ੋਰ ਹੈ? ਦੱਸ ਦਿਓ, ਕੋਈ ਕਹਦੇ ਪਾਣੀ ਤੇ ਅੱਗ ਦੇ ਅੱਗੇ ਸਾਡਾ ਜ਼ੋਰ ਚੱਲਦਾ ਹੈ। ਸਾਡੇ ਸਿਰ ਦੇ ਉੱਪਰ ਲਗਭਗ 200 ਫੁੱਟ ਉਚਾਈ ਦੇ ਉੱਪਰ ਪੌਂਗ ਡੈਮ ਬਣਿਆ ਹੋਇਆ, 200 ਫੁੱਟ। ਭਾਰਤ ਦੇ ਵੱਡੇ ਮਿੱਟੀ ਦੇ ਬਣੇ ਇਕਲੌਤੇ ਡੈਮਾਂ ਦੇ ਵਿੱਚ ਉਹਦਾ ਨਾਂ ਆਉਂਦਾ, ਮਿੱਟੀ ਦਾ ਬਣਿਆ ਹੋਇਆ ਡੈਮ। ਥੱਲੇ 52 ਗੇਟ ਹੈ, ਜਿਹਦੇ ਚੋਂ ਰੋਜ਼ 11,500 ਕਿਊਬਿਕ ਪ੍ਰਤੀ ਸਕਿੰਟ ਪਾਣੀ ਟੱਪਦਾ ਹੈ। ਇੰਨਾ ਪਾਣੀ ਜੇ ਨਹਿਰ ਦੇ ਵਿੱਚ ਘਾਲਾ ਪੈ ਗਿਆ ਤੇ ਥਲਕੇ ਸਾਰੇ ਪਿੰਡ ਰੁੜ ਜਾਣੇ ਆ। ਚੰਗੜਵਾ ਦੇ ਲੋਕ ਆਏ ਆ ਸਾਡੇ ਨੌਜਵਾਨ ਸਾਥੀ, ਉੱਥੇ ਕ੍ਰੈਸ਼ਰ 52 ਗੇਟਾਂ ਤੇ ਮਹਿਜ 200 ਮੀਟਰ, 700 ਮੀਟਰ ਤੇ ਕ੍ਰੈਸ਼ਰ ਲਗਾ ਦਿੱਤਾ ਵੀ 52 ਗੇਟ ਹੀ ਪੱਟ ਦੇਣੇ। ਹੈਰਾਨਗੀ ਹੈ। ਹੁਣ ਪਹਿਲਾਂ ਭਾਈਵਾਲੀਆਂ ਪੁਰਾਣੇ ਲੀਡਰਾਂ ਦੀਆਂ, ਹੁਣ ਨਵੇਂ ਲੀਡਰਾਂ ਦੀਆਂ ਉਹਨਾਂ ਦੇ ਵਿੱਚ ਹੋ ਗਈਆਂ। ਤੇ ਉਹ ਨਹਿਰ ਦੀ ਪਟੜੀ ਤੋਂ, ਜਿਹੜੀ ਪਟੜੀ ਤੋਂ ਪੁਰਾਣੇ ਸਮੇਂ 'ਚ ਸਾਡੇ ਪੁਰਖੇ ਰੇੜਾ ਲੈ ਕੇ ਵੀ ਟੱਪਦੇ ਸੀਗੇ ਤੇ ਉਹਨਾਂ ਤੇ ਪਰਚਾ ਦਰਜ ਹੋ ਜਾਂਦਾ ਸੀਗਾ, ਅੱਜ ਉੱਥੋਂ ਲਗਭਗ 60-60, 70-70 ਟਨ ਮਾਲ ਲੈ ਕੇ ਟਰੱਕ ਟੱਪ ਰਹੇ ਆ। ਇਹਨਾਂ ਦੇ ਪਿਓ ਨੇ ਦੇਣੇ ਆ ਉਹ ਪੈਸੇ, 2 ਤੋਂ 3 ਕਰੋੜ ਰੁਪਏ ਜਿਹੜਾ ਰੋਜ਼ਾਨਾ ਬਿਜਲੀ ਦਾ ਤਿਆਰ ਹੋ ਰਿਹਾ ਹੈ। ਤੇ ਇਹ ਨਹਿਰਾਂ ਲੋਕਾਂ ਦੇ ਜੇਬਾਂ ਦੇ ਪੈਸੇ, ਲੋਕਾਂ ਦੇ ਟੈਕਸਾਂ ਦੇ ਪੈਸਿਆਂ ਤੋਂ ਬਣੀਆਂ ਨੇ। ਜਿਹੜੀ ਹੁਣ ਧਮਕਾਉਂਦਾ ਤੁਹਾਨੂੰ ਮੈਂ ਇਹ ਗੱਲ ਕਹਿ ਰਿਹਾ, ਬੜੀ ਦੇਰ ਹੋ ਗਈ ਹੈ ਛੋਟੇ ਵੱਡੇ ਐਕਸ਼ਨਾਂ ਕਰਦਿਆਂ ਨੂੰ। ਤਲਵਾੜੇ ਦੇ ਵਿੱਚ ਕੀਤੇ ਅਸੀਂ ਛੋਟੀ ਛੋਟੀ ਮੀਟਿੰਗਾਂ ਕੀਤੀਆਂ, ਪਰ ਇਹ ਕ੍ਰੈਸ਼ਰ ਮਾਲਕਾਂ ਨੇ ਨਾਲ ਅਫਸਰਸ਼ਾਹੀ ਨੇ ਇੰਨਾ ਕੁ ਜ਼ਿਆਦਾ ਗੰਦ ਪਾ ਲਿਆ, ਮੈਨੂੰ ਨਹੀਂ ਲੱਗਦਾ ਵੀ ਹੁਣ ਚੁੱਪ ਬੈਠਣ ਦੀ ਲੋੜ ਹੈ। ਆਉਣ ਵਾਲੇ ਸਮੇਂ 'ਚ ਇਹਦੇ ਤੋਂ ਵੱਡੇ ਐਕਸ਼ਨ ਕਰਾਂਗੇ। ਮੈਂ 2 ਦਿਨਾਂ ਦੇ ਸੱਦੇ ਦੇ ਵਿੱਚ ਅੱਜ ਦਾ ਇਕੱਠ ਕਰਨ ਦਾ ਸੱਦਾ ਦਿੱਤਾ, ਜਿਹਦੇ ਵਿੱਚ ਤੁਸੀਂ ਸਾਰੇ ਹੋਏ ਹੋ ਢਾਬਿਆਂ ਦੀ ਮੀਟਿੰਗ ਤੋਂ ਬਾਅਦ।
ਹਫਤੇ ਦਾ ਟਾਈਮ ਦਿੰਨੇ ਆ ਪ੍ਰਸ਼ਾਸਨ ਨੂੰ, ਮਾਈਨਿੰਗ ਮਹਿਕਮੇ ਨੂੰ ਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ। ਪੰਜੇ ਸਟੋਨ ਕ੍ਰੈਸ਼ਰਾਂ ਦੇ ਫੌਰੀ ਤੌਰ ਤੇ ਕਾਗਜ਼ ਰੱਦ ਹੋਣੇ ਚਾਹੀਦੇ ਹਫਤੇ ਦੇ ਅੰਦਰ ਅੰਦਰ। ਜੇ ਹਫਤੇ ਤੋਂ ਬਾਅਦ ਇਹ ਕ੍ਰੈਸ਼ਰਾਂ ਦੇ ਕਾਗਜ਼ ਰੱਦ ਨਹੀਂ ਹੋਏ, ਜਿਹੜੇ ਮਾੜੇ ਮੋਟੇ ਇਹਨਾਂ ਦੇ ਢਾਂਚੇ ਬਣੇ ਉਹ ਡਿਸਮੈਂਟਲ ਨਹੀਂ ਹੋਏ, ਮਾਲਕਾਂ ਤੇ ਕ੍ਰਿਮੀਨਲ ਧਾਰਾਵਾਂ ਦੇ ਤਹਿਤ ਪਰਚੇ ਨਾ ਹੋਏ, ਕਿਉਂਕਿ ਇਹ ਮਿੱਟੀ ਸਾਡੀ ਮਾਂ ਹੈ, ਉਹਦੀ ਤਬਾਹ ਕਰ ਰਹੇ ਆ। ਤੇ ਫਿਰ ਜੇ ਨਾ ਉਹਨਾਂ ਤੇ ਕਾਰਵਾਈ ਹੋਈ ਹੈ, ਡਿਸਮੈਂਟਲ ਨਾ ਹੋਏ, ਕਾਗਜ਼ ਰੱਦ ਨਾ ਹੋਏ, ਤੇ ਹਫਤੇ ਬਾਅਦ ਵੱਡੇ ਐਕਸ਼ਨਾਂ ਦੇ ਲਈ ਤੁਸੀਂ ਸਾਰੇ ਤਿਆਰ ਹੋ ਜਾਓ। ਤਿਆਰ ਹੋ ਤਾਂ ਨਹੀਂ ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ। ਲੜਨਾ ਪੈਣਾ ਇੱਥੇ। ਇੱਥੇ ਕੋਈ ਸਿਆਸੀ ਪਾਰਟੀ ਨਹੀਂ, ਮਸਲਾ ਇਸ ਇਲਾਕੇ ਨੂੰ ਬਚਾਉਣ ਦਾ ਹੈ। ਇੱਥੇ ਕੋਈ ਵਿਅਕਤੀ ਵਿਸ਼ੇਸ਼ ਵੱਡਾ ਨਹੀਂ। ਧਰਮਿੰਦਰ ਅੱਗੇ ਹੈ, ਕਿਰਪਾਲ ਜੀ ਪਿੱਛੇ ਹੈ, ਜਾਂ ਮਨੋਜ ਅੱਗੇ ਹੈ, ਜਾਂ ਰਾਣਾ ਅੱਗੇ ਪਿੱਛੇ ਹੈ, ਕੋਈ ਮਤਲਬ ਨਹੀਂ। ਮਸਲਾ ਇਸ ਇਲਾਕੇ ਨੂੰ ਬਚਾਉਣ ਦਾ ਹੈ। ਇਸ ਇਲਾਕੇ ਦੇ ਲੋਕਾਂ ਨੂੰ ਲੜੇ ਬਗੈਰ ਹੋਰ ਕੋਈ ਹੱਲ ਨਹੀਂ ਹੈ। ਇੱਥੇ ਕੁਝ ਨਹੀਂ ਬਚਣਾ, ਨਾ ਇੱਥੇ ਟੈਂਪੂ ਚਾਲਕ ਬਚਣਾ, ਨਾ ਟਰੈਕਟਰ ਵਾਲੇ, ਨਾ ਕਿਸਾਨ, ਨਾ ਮਜ਼ਦੂਰ, ਨਾ ਦੁਕਾਨਦਾਰ। ਇਹ ਭੁੱਲ ਜਾਓ। ਹਜੇ ਤਾਂ ਇਹ ਥੋੜੇ ਗਿਣਤੀ ਦੇ ਵਿੱਚ ਹੈ, ਕੁਝ ਕੁ ਲੋਕ ਲੜਦੇ ਪਏ ਆ, ਇਹ ਤਾਂ ਇਹਨਾਂ ਦੀ ਗੁੰਡਾਗਰਦੀ ਹੈ ਨਹੀਂ ਹੈ। ਇਹ ਕ੍ਰੈਸ਼ਰ ਮਾਲਕਾਂ ਨੇ ਤੁਹਾਡੀਆਂ ਦੁਕਾਨਾਂ ਤੱਕ ਲੁੱਟ ਕੇ ਲੈ ਜਾਣੀਆਂ ਹੈ, ਮੈਂ ਗਵਾਹੀ ਭਰਨੀ। ਇਹ ਹੋਣਾ ਹੈ ਜੇ ਇੱਥੇ ਵਧਣੇ। 300 ਕ੍ਰੈਸ਼ਰ ਹੋਰ ਲਾਣ ਜਾ ਰਹੇ ਇੱਥੇ, 300। ਕਈ ਸੋਚਦੇ ਆ ਕਾਰੋਬਾਰ ਵੱਧ ਜਾਣਾ, ਕਾਰੋਬਾਰ ਵੱਧ ਜਾਣਾ। ਇਹ ਤਾਂ ਹਾਲ ਹੋ ਗਿਆ ਵੀ ਬਾਹਰ ਲੜਾਈ ਲੱਗੀ ਹੋਈ ਹੈ, ਡਰ ਕੇ ਘਰ 'ਚ ਵੜੇ, ਤੇ ਜਦੋਂ ਘਰ 'ਚ ਆਏ ਕਿੱਥੇ ਜਾਵਾਂਗੇ? ਢਾਡੇ ਜਮੇਰਾ ਦੇ ਜਿਹੜੇ ਲੋਕ ਹੈ ਪਹਿਲੇ ਧਰਨਿਆਂ 'ਚ ਨਹੀਂ ਆਏ, ਸਾਹਮਣੇ ਕਰਦੇ ਆ ਅਸੀਂ ਗੱਲ, ਪਰ ਹੁਣ ਪਤਾ ਜਦੋਂ ਸਿਰ ਦੇ ਵਿੱਚ ਕ੍ਰੈਸ਼ਰ ਲੱਗ ਗਿਆ। ਜੋ ਢਾਡੇ ਜਮੇਰਾ ਦਾ ਉਹ ਕ੍ਰੈਸ਼ਰ ਚੱਲਦਾ ਹੈ, ਉਹਦੀ ਆਵਾਜਾਈ ਦਾ ਨੁਕਸਾਨ ਕੱਲਾ ਢਾਡੇ ਜਮੇਰਾ ਨੂੰ ਨਹੀਂ ਹੈ, ਉਹਦਾ ਆਵਾਜਾਈ ਦਾ ਨੁਕਸਾਨ ਹੰਦਵਾਲ ਨੂੰ ਵੀ ਹੈ, ਉਲਾਹੇ ਨੂੰ ਵੀ ਹੈ, ਲੁਧਿਆਣੀ ਨੂੰ ਵੀ ਹੈ, ਪਰਲੇ ਪਾਸੇ ਸਰਿਆਣਾ ਚਾਂਜੂ ਪੀਰ ਨੂੰ ਵੀ ਹੈ। ਗੱਡੀਆਂ ਤਾਂ ਇੱਥੋਂ ਹੀ ਜਾਣੀਆਂ ਨਾ, ਗੈਪ ਤਾਂ ਹੋ ਨਹੀਂ ਜਾਣੀਆਂ। ਕਿੰਨੇ ਹਾਦਸੇ ਹੋ ਗਏ ਪਿਛਲੇ ਸਾਲਾਂ ਦੇ ਵਿੱਚ। ਅਸੀਂ ਲਗਾਤਾਰ ਕਿਸਾਨੀ ਮਸਲਿਆਂ ਦੇ ਲਈ ਸੰਘਰਸ਼ ਕਰ ਰਹੇ ਹਾਂ, ਪਿੱਛੇ ਸਾਡੇ ਕਿਸਾਨ ਲਗਾਤਾਰ ਕ੍ਰੈਸ਼ਰਾਂ ਦੀ ਗਿਣਤੀ ਵਧਾਈ ਜਾ ਰਹੀ ਹੈ। ਮੈਂ ਇਹੀ ਗੱਲ ਕਹਿ ਕੇ ਤੁਹਾਡੇ ਸਾਰਿਆਂ ਨੂੰ ਇਹ ਗੱਲ ਤੋਂ ਇੱਕ ਯਕੀਨ ਲੈਣਾ ਚਾਹੁੰਦਾ ਵੀ ਅੱਜ ਤੋਂ ਬਾਅਦ ਕਿਸੇ ਕ੍ਰੈਸ਼ਰ ਮਾਲਕ ਕੋ, ਕਿਸੇ ਅਫਸਰ ਕੋ ਡਰਨ ਦੀ ਲੋੜ ਨਹੀਂ ਹੈ। ਤੁਸੀਂ ਮਾਲਕ ਹੋ ਇਸ ਇਲਾਕੇ ਦੇ, ਚਾਹੇ ਤੁਹਾਡੀ ਇੱਕ ਮਰਲਾ ਵੀ ਜ਼ਮੀਨ ਹੈ ਨਹੀਂ, ਤੁਸੀਂ ਨਾਗਰਿਕ ਹੋ ਇਸ ਇਲਾਕੇ ਦੇ, ਤੁਹਾਡੇ ਕੋਲ ਵੋਟ ਦਾ ਅਧਿਕਾਰ ਹੈ। ਇੱਕ ਵੀ ਸਟੋਨ ਕ੍ਰੈਸ਼ਰ ਇਸ ਇਲਾਕੇ ਦੇ ਵਿੱਚ ਹੋਰ ਨਹੀਂ ਲੱਗਣ ਦਿੱਤਾ ਜਾਊਗਾ। ਇਹਦੇ ਲਈ ਤਕੜੇ ਹੋਣੇ ਪੈਣੇ ਆ। ਸਾਡੇ ਲੋਕੋ, ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਝੰਡੇ ਹੇਠ ਪਹਿਲਾਂ ਵੀ ਲੋਕ ਲੜਦੇ ਰਹੇ ਆ, ਅੱਜ ਵੀ ਲੜ ਰਹੇ ਆ। ਇਹ ਝੰਡੇ ਨੂੰ ਹੋਰ ਤਕੜਾ ਸਾਨੂੰ ਕਰਨੇ ਪੈਣਾ ਹੈ। ਅੱਜ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਬਿਨਾਂ ਕੱਫਣ ਤੋਂ ਪੁਤਲਾ ਫੂਕ ਰਹੇ ਆ। ਇਹ ਤੋਂ ਵੱਧ ਸ਼ਰਮ ਨਹੀਂ ਹੋਣੀ ਚਾਹੀਦੀ ਹੈ।
ਬਿਨਾਂ ਕੱਫਣ ਤੋਂ, ਕਿਉਂਕਿ ਇਹ ਕਹਿੰਦਾ ਮੈਂ ਆਮ ਆਦਮੀ ਆ, ਆਮ ਲੋਕਾਂ ਦੇ ਲਈ ਕੰਮ ਕਰਾਂਗਾ, ਪਰ ਆਮ ਲੋਕਾਂ ਦੇ ਸਿਰਾਂ ਦੇ ਉੱਪਰ ਵੱਡਾ ਵੱਡਾ ਮਾਫੀਆ ਤੰਤਰ ਖੋਲ੍ਹ ਦਿੱਤਾ। ਤੇ ਭਗਵੰਤ ਮਾਨ ਇੱਥੋਂ ਇਸ ਕੰਢੀ ਦੇ ਇਲਾਕੇ ਤੋਂ ਇਹ ਦੇਖ ਲਈ, ਇਹ ਕੰਢੀ ਦਾ ਇਲਾਕਾ ਭਗਤ ਸਿੰਘ ਦੇ ਸਾਥੀ ਪੰਡਿਤ ਕਿਸ਼ੋਰੀ ਲਾਲ ਯੋਧੇ ਦਾ ਇਲਾਕਾ ਹੈ। ਇਹ ਲੋਕ ਲੜਨਾ ਜਾਣਦੇ ਆ, ਚਾਹੇ ਉਹਨਾਂ ਦੀਆਂ ਹਾਈਟਾਂ, ਉਹਨਾਂ ਦੇ ਕੱਦ ਕਾਠ, ਸਰੀਰ ਚਾਹੇ ਛੋਟੇ ਹੈ, ਉਹ ਘੱਟ ਜ਼ਮੀਨਾਂ ਦੇ ਮਾਲਕ ਹੈ, ਉਹ ਗਰੀਬੜੇ ਹੈ, ਪਰ ਉਹ ਲੜਨਾ ਜਾਣਦੇ ਆ। ਅੱਜ ਤੇਰਾ ਪੁਤਲਾ ਫੂਕ ਕੇ ਇੱਥੇ ਐਲਾਨ ਕਰ ਰਹੇ ਹੈ ਵੀ ਮਾਈਨਿੰਗ ਦੇ ਖਿਲਾਫ ਹੋਰ ਤਗੜਾ ਇੱਥੇ ਸੰਘਰਸ਼ ਉਲੀਕਾਂਗੇ। ਹਰ ਇੱਕ ਪਿੰਡ ਜਿਹੜੇ ਪਹਿਲਾਂ ਵੀ ਲੜਦੇ ਰਹੇ, ਉਹਨਾਂ ਨੂੰ ਵੀ ਲੈ ਕੇ ਆਵਾਂਗੇ। ਨਵੇਂ ਜਿਹੜਾ ਪਿੰਡਾਂ ਦੇ ਵਿੱਚ ਜਾਗ ਲੱਗਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ। ਤੇ ਅੱਜ ਦਾ ਇਹ ਐਕਸ਼ਨ ਇਹ ਸੰਕੇਤ ਹੈ ਵੀ ਹਫ਼ਤੇ ਦੇ ਵਿੱਚ ਇਹਨਾਂ ਕ੍ਰੈਸ਼ਰਾਂ ਤੇ ਜੇ ਕਾਰਵਾਈ ਨਾ ਹੋਈ, ਅਗਲੇ ਤਿੱਖੇ ਐਕਸ਼ਨ ਦੇ ਵੱਲ ਨੂੰ, ਤਿੱਖੇ ਐਕਸ਼ਨ ਦਾ ਸਾਹਮਣਾ ਪੰਜਾਬ ਸਰਕਾਰ ਤੇ ਜ਼ਿਲ੍ਹੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ। ਇਹਦੇ ਨਾਲ ਹੀ ਤੁਹਾਡੇ ਸਾਰੇ ਸਾਥੀਆਂ ਦਾ ਮੈਂ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵੱਲੋਂ ਧੰਨਵਾਦ ਕਰਦਾ ਤੇ ਆਸ ਰੱਖਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਉਣ ਵਾਲੇ ਵੱਡੇ ਐਕਸ਼ਨਾਂ ਦੇ ਵਿੱਚ ਸ਼ਾਮਲ ਹੋਵੋ। ਪੱਕਾ ਮੋਰਚਾ ਵੀ ਲਾਣਾ ਪੈ ਸਕਦਾ ਹੈ, ਚਾਹੇ ਉਹ ਚੌਂਕ ਇਹੀ ਕਿਉਂ ਨਾ ਹੋਵੇ, ਉਹ ਆਉਣ ਵਾਲੀ ਮੀਟਿੰਗਾਂ ਦੇ ਵਿੱਚ ਤੈਅ ਕਰਾਂਗੇ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਾਈਨਿੰਗ ਮਾਫੀਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!